ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਆਸ ਕਰਦੀ ਹਾਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇਵੇ, ਹੱਸਦੇ ਖੇਲਦੇ ਰੱਖੇ ਸਭ ਨੂੰ, ਸਰਬੱਤ ਦਾ ਭਲਾ ਕਰੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਨੌਜਵਾਨ ਮੁੰਡਾ ਸੀ, ਉਹਦੇ ਮਾਂ-ਬਾਪ ਇਕਲੌਤਾ ਹੀ ਪੁੱਤ ਸੀ। ਉਹ ਕਿਹਾ ਕਰਨ ਵੀ ਤੂੰ ਵਿਆਹ ਕਰਾ ਲੈ, ਤਾਂ ਉਹ ਕਿਹਾ ਕਰੇ ਵੀ ਮੈਂ ਤਾਂ ਵਿਆਹ ਉਹਦੇ ਨਾਲ ਕਰਾਊਂ ਜਿਹੜੀ ਹਰ ਰੋਜ਼ ਸੁੱਤੇ ਉੱਠਦਿਆਂ ਦੀ ਮੈਥੋਂ ਸੌ ਛਿੱਤਰ ਖਾਇਆ ਕਰੂਗੀ। ਉਹਦੇ ਮਾਂ-ਬਾਪ ਕਹਿਣ ਲੱਗੇ ਵੀ ਇਹੀ ਜਿਹੀ ਕੌਣ ਹੋਊ ਜਿਹੜੀ ਤੇਤੋਂ ਬਿਨਾਂ ਮਤਲਬ ਤੋਂ, ਬਿਨਾਂ ਕਿਸੇ ਗਲਤੀ ਤੋਂ ਤੇਤੋਂ ਸੌ ਛਿੱਤਰ, ਇੱਕ ਨਹੀਂ ਅੱਧਾ ਨਹੀਂ, ਉਹ ਕਿਵੇਂ ਖਾ ਲੂਗਾ ਕੋਈ ਬੰਦਾ? ਉਹ ਕਹਿੰਦਾ ਫਿਰ ਮੈਂ ਤਾਂ ਵਿਆਹ ਨਹੀਂ ਕਰਾਉਂਦਾ, ਮੈਂ ਤਾਂ ਉਹਦੇ ਨਾਲ ਹੀ ਕਰਾਊਂ, ਜੇ ਕੁੜੀ ਲੱਭੋਗੇ ਉਹੀ ਜਿਹੀ ਲੱਭੋ। ਭਾਈ ਚਲੋ, ਹੁਣ ਉਹ ਬਹੁਤ ਜਗ੍ਹਾ ਕੁੜੀਆਂ ਦੇਖਦੇ ਨੇ, ਅਗਲਾ ਜਵਾਬ ਦੇ ਦਿੰਦਾ ਵੀ ਕਿਉਂ ਖਾਊਂਗੀ ਛਿੱਤਰ। ਇੱਕ ਜਗ੍ਹਾ 'ਤੇ ਭਾਈ ਉਹਨਾਂ ਨੇ ਕੁੜੀ ਦੇਖੀ ਅਤੇ ਉਹ ਦੱਸ ਦਿੰਦੇ ਸੀ ਵੀ ਸਾਡਾ ਮੁੰਡਾ ਐਂ ਕਹਿੰਦਾ। ਤਾਂ ਉਹ ਕੁੜੀ ਦੇਖੀ ਤਾਂ ਉਹਦੇ ਪਿਓ ਨੇ ਜਵਾਬ ਦੇਤਾ ਵੀ ਮੇਰੀ ਕੁੜੀ ਨੂੰ ਤਾਂ ਮੈਂ ਹੱਥ ਹੀ ਨਹੀਂ ਲਾਇਆ ਕਦੇ, ਤੁਸੀਂ ਛਿੱਤਰ ਇਹਦੇ ਉਹ ਕਿਵੇਂ ਲਾਊਗਾ? ਉਹ ਕੁੜੀ ਸੁਣ ਰਹੀ ਸੀ, ਉਹ ਕਹਿਣ ਲੱਗੀ ਆਪਦੇ ਬਾਪ ਨੂੰ ਬੁਲਾ ਕੇ, ਕਹਿੰਦੀ ਤੂੰ ਹਾਂ ਕਰ ਦੇ। ਉਹ ਕਹਿੰਦਾ ਨਾ ਪੁੱਤ, ਮੈਂ ਨਹੀਂ ਕਰਦਾ ਹਾਂ, ਸੌ ਛਿੱਤਰ ਮਾਰਿਆ ਕਰੂ ਸੁੱਤੇ ਉੱਠਣ ਸਾਰ। ਉਹ ਕਹਿੰਦੀ ਤੂੰ ਕਰ ਦੇ ਹਾਂ, ਮੈਂ ਆਪੇ ਸਮਝੂ। ਭਾਈ ਚਲੋ ਹਾਂ ਕਰਤੀ। ਆ ਕੇ ਮੁੰਡੇ ਨੂੰ ਦੱਸਿਆ ਵੀ ਤੇਰੀ ਸ਼ਰਤ ਮੰਨ ਲਈ ਇੱਕ ਕੁੜੀ ਨੇ। ਹੁਣ ਭਾਈ ਵਿਆਹ ਕਰ ਲਿਆ ਦੋਹਾਂ ਦਾ। ਵਿਆਹ ਹੋਇਆ ਤਾਂ ਵਿਆਹ ਤੋਂ ਅਗਲੇ ਦਿਨ ਜਦੋਂ ਸੁੱਤੇ ਉੱਠੇ, ਉਹ ਕਹਿਣ ਲੱਗਿਆ ਵੀ ਹੁਣ ਮੈਂ ਤੇਰੇ ਛਿੱਤਰ ਲਾਊਂਗਾ ਸੌ, ਮੇਰੀ ਸ਼ਰਤ ਤੀ ਇਹ ਪੂਰੀ ਕਰ। ਉਹ ਕਹਿਣ ਲੱਗੀ ਸੌ ਦਾ ਚਾਹੇ ਦੋ ਸੌ ਲਾ ਲਈ, ਪਰ ਪਹਿਲਾਂ ਮੈਨੂੰ ਆਪਦੀ ਕਮਾਈ ਦਾ ਕੁਛ ਦੇ, ਖਵਾ ਪਿਆ ਤਾਂ ਸਹੀ, ਪਾਣੀ ਦੀ ਘੁੱਟ ਹੀ ਪਿਆ ਦੇ ਤੇਰੀ ਕਮਾਈ ਦੀ। ਰਾਤ ਦਾ ਮੈਂ ਕਹਿੰਦੀ ਜਿਹੜਾ ਖਾਣਾ ਖਾਧਾ, ਦੁੱਧ ਚਾਹ ਪੀਤਾ, ਉਹ ਤਾਂ ਤੇਰੇ ਪਿਤਾ ਦੀ ਕਮਾਈ ਦਾ ਖਾਧਾ ਪੀਤਾ। ਕਹਿੰਦੀ ਤੂੰ ਆਪਦੀ ਕਮਾਈ ਦਾ ਪਾਣੀ ਪੂਣੀ ਤਾਂ ਪਿਆ ਮੈਨੂੰ, ਫਿਰ ਮੈਨੂੰ ਜਿੰਨਾ ਮਰਜ਼ੀ ਮਾਰ ਲਈ। ਕਹਿੰਦੀ ਛਿੱਤਰ ਸੌ ਛੱਡ ਦੋ ਸੌ ਛਿੱਤਰ ਮਾਰ ਲਈ। ਭਾਈ ਉਹ ਹੈਰਾਨ ਰਹਿ ਗਿਆ। ਆਪਦੇ ਬਾਪ ਨੂੰ ਕਹਿਣ ਲੱਗਿਆ ਵੀ ਪਿਤਾ ਜੀ, ਉਹ ਸੌਦਾਗਰ ਸੀਗਾ, ਜਹਾਜ਼ ਸੀ ਉਹਦੇ ਕੋਲ ਬਹੁਤ, ਅਤੇ ਕਹਿੰਦਾ ਮੈਂ ਤੁਹਾਡੇ ਵਾਲਾ ਹੀ ਕੰਮ ਕਰਨਾ ਵੀ ਮੈਨੂੰ ਜਹਾਜ਼ ਦਿਓ, ਮੈਂ ਵੀ ਵਪਾਰ ਕਰਨਾ। ਭਾਈ ਉਹ ਬੜੇ ਖੁਸ਼ ਹੋਏ ਵੀ ਚੱਲ ਸਾਡੇ ਮੁੰਡਾ ਤਾਂ ਸਾਡਾ ਸੁਧਰੂਗਾ ਹੁਣ, ਵੀ ਸਾਨੂੰ ਤਾਂ ਸਿਆਣੀ ਕੁੜੀ ਮਿਲ ਗਈ ਬਹੁਤ।
ਉਹ ਕਹਿਣ ਲੱਗਿਆ, ਚੰਗਾ ਫਿਰ ਮੈਂ ਕਮਾਉਣ ਜਾਂਦਾ, ਜਿੰਨੇ ਦਿਨ ਮੈਂ ਕਮਾ ਕੇ ਨਹੀਂ ਮੁੜਦਾ ਉਨੇ ਦਿਨ ਗਿਣ ਲਈ, ਕਹਿੰਦਾ ਉਹ ਸੌ ਦੇ ਹਿਸਾਬ ਨਾਲ ਤੇਰੇ ਆ ਕੇ ਇਕੱਠੇ ਲਾਊਂਗਾ ਉਨੇ ਛਿੱਤਰ। ਉਹ ਕਹਿੰਦੀ ਜ਼ਰੂਰ ਲਾਇਓ। ਭਾਈ ਚਲਿਆ ਗਿਆ ਲੈ ਕੇ ਤਿੰਨ ਚਾਰ ਜਹਾਜ਼ ਉਹਦੇ ਪਿਓ ਨੇ ਦੇ ਤੇ, ਬੰਦੇ ਦੇ ਤੇ ਨਾਲ। ਤਾਂ ਗਾਹਾਂ ਉਹਨੇ ਕੀ ਕਰਿਆ, ਸ਼ਹਿਰ ਆ ਗਿਆ, ਉੱਥੇ ਜਹਾਜ਼ ਬੰਨੇ, ਸੰਗਲ ਬੰਨੇ ਜਹਾਜ਼ਾਂ ਦੇ, ਤੇ ਸ਼ਹਿਰ 'ਚ ਉਤਰ ਗਿਆ ਵੀ ਮੈਂ ਫਿਰ ਤੁਰ ਕੇ ਆਵਾਂ, ਦੇਖ ਕੇ ਆਵਾਂ ਪਹਿਲਾਂ ਵੀ ਸ਼ਹਿਰ ਕਿਵੇਂ, ਕਿਉਂ ਬਾਹਰ ਤਾਂ ਕਦੇ ਨਿਕਲਿਆ ਹੀ ਨਹੀਂ ਸੀ ਘਰੋਂ, ਪਿਓ ਹੀ ਕਰਦਾ ਸੀ ਸਾਰਾ ਕੁਛ। ਜਦੋਂ ਗਿਆ ਤਾਂ ਹੁਣ ਸ਼ਹਿਰ ਸੀ ਉਹ ਠੱਗਾਂ ਦਾ, ਤਾਂ ਉਹ ਤੁਰਿਆ ਜਾ ਰਿਹਾ। ਉਹਦੇ ਸਾਹਮਣੇ ਇੱਕ ਬੰਦਾ ਆਇਆ, ਅੱਖ 'ਤੇ ਪੱਟੀ ਬੰਨੀ ਹੋਈ। ਉਹਨੂੰ ਕਹਿਣ ਲੱਗਿਆ ਵੀ ਅੱਜ ਤੇਰੇ ਪਿਤਾ ਜੀ ਨਹੀਂ ਆਏ, ਬਹੁਤ ਤੇਜ਼ ਬੰਦੇ ਨੇ, ਮੈਂ ਕਹਿੰਦਾ ਪੰਜ ਸੌ ਰੁਪਈਏ ਦੀ ਲੋੜ ਸੀ ਮੈਨੂੰ, ਕਹਿੰਦਾ ਮੈਂ ਉਹਨਾਂ ਤੋਂ ਲੈ ਲਿਆ, ਕਹਿੰਦਾ ਮੇਰੀ ਇੱਕ ਅੱਖ ਲੈ ਲਈ ਉਹਨਾਂ ਨੇ, ਵੀ ਅੱਖ ਧਰ ਮੇਰੇ ਕੋਲੇ ਪੰਜ ਸੌ ਤਾਂ ਦੇਊਂ, ਹੁਣ ਕਹਿੰਦਾ ਆਹ ਫੜੋ ਆਪਦਾ ਪੰਜ ਸੌ ਰੁਪਈਆ, ਮੇਰੀ ਅੱਖ ਮੈਨੂੰ ਵਾਪਸ ਦੇ ਦਿਓ। ਕਿਉਂ ਠੱਗਣਾ ਚਾਹੁੰਦਾ ਸੀ ਉਹਨੂੰ। ਉਹ ਭਾਈ ਮੁੰਡਾ ਕਹਿਣ ਲੱਗਿਆ ਵੀ ਮੈਨੂੰ ਤਾਂ ਪਤਾ ਨਹੀਂ ਇਹ ਗੱਲ ਦਾ, ਵੀ ਨਾ ਮੈਨੂੰ ਮੇਰੇ ਬਾਪ ਨੇ ਦੱਸਿਆ ਵੀ ਕੋਈ ਅੱਖ ਉੱਖ ਧਰੀ ਹੋਈ ਹੈ ਕਿਸੇ ਨੇ, ਪੰਜ ਸੌ ਦੇਣ ਆਊਗਾ। ਉਹ ਕਹਿੰਦਾ ਵੀ ਮੇਰੇ ਕੋਲ ਤਾਂ ਹੈ ਨਹੀਂ ਅੱਖ। ਭਾਈ ਉਹਨੇ ਰੌਲਾ ਪਾਤਾ, ਕਹਿੰਦਾ ਮੈਨੂੰ ਇਹ ਤੋਂ ਪੈਸੇ ਦਵਾਓ, ਕਹਿੰਦਾ ਮੇਰੀ ਅੱਖ ਨਹੀਂ ਮੋੜਦਾ। ਭਾਈ ਉਲਟਾ ਪੰਜ ਸੌ ਉਹਨੂੰ ਦਿੱਤਾ ਉਹਨੇ, ਪੰਜ ਸੌ ਦਵਾਤਾ। ਚਲੋ ਫੇਰ ਤੁਰਿਆ ਜਾਂਦਾ ਗਾਹਾਂ। ਜਦੋਂ ਗਾਹਾਂ ਜਾਂਦਾ ਤਾਂ ਹੁਣ ਇੱਕ ਲੰਗੜਾ ਬੰਦਾ ਤੁਰਿਆ ਆਉਂਦਾ, ਉਹ ਆ ਕੇ ਉਵੇਂ ਹੀ ਬੋਲਦਾ ਉਹਨੂੰ, ਕਹਿੰਦਾ ਸ਼ੁਕਰ ਹੈ ਤੂੰ ਆਇਆ ਅੱਜ, ਤੇਰਾ ਪਿਓ ਤਾਂ ਬਹੁਤ ਤੇਜ਼ ਬੰਦਾ, ਕਹਿੰਦਾ ਮੇਰੀ ਲੱਤ ਧਰੀ ਹੋਈ ਆ ਉਹਨੇ ਪੰਜ ਸੌ ਰੁਪਈਏ 'ਚ, ਕਹਿੰਦਾ ਆਹ ਫੜ ਪੰਜ ਸੌ ਰੁਪਈਏ, ਮੈਨੂੰ ਲੱਤ ਵਾਪਸ ਦੇ ਦੇ। ਉਹਨੂੰ ਵੀ ਕਹਿੰਦਾ ਵੀ ਮੈਨੂੰ ਨਹੀਂ ਪਤਾ ਧਰੀ ਹੋਊ ਲੱਤ, ਵੀ ਮੇਰੇ ਪਿਓ ਤੋਂ ਹੀ ਲੈ ਲਿਓ। ਭਾਈ ਉਹਨੇ ਰੌਲਾ ਪਾਤਾ ਵੀ ਮੇਰੀ ਲੱਤ ਨਹੀਂ ਮੋੜਦਾ, ਕਿਉਂ ਠੱਗ ਤਾਂ ਸਾਰੇ ਹੀ ਤੇ ਉਹ ਸ਼ਹਿਰ ਹੀ ਠੱਗਾਂ ਦਾ ਸੀ। ਤਾਂ ਹੁਣ ਪੰਜ ਸੌ ਰੁਪਈਏ 'ਚ ਭਾਈ ਉਹਨੇ ਸੌਦਾ ਕਰ ਲਿਆ, ਕਹਿੰਦਾ ਨਹੀਂ ਮੈਨੂੰ ਪੰਜ ਸੌ ਦੇ, ਪੰਜ ਸੌ ਉਹਨੂੰ ਦੇਤਾ। ਦਿੱਤਾ ਹੋਇਆ ਤਾਂ ਹੁਣ ਤੁਰਿਆ ਜਾਂਦਾ। ਇੱਕ ਔਰਤ ਆਪਦੇ ਗੇਟ ਦੇ ਮੂਹਰੇ ਖੜ੍ਹੀ ਉਹਨੂੰ ਦੂਰੋਂ ਹੀ ਦੇਖ ਰਹੀ ਸੀ। ਉਹਨੇ ਦੇਖਿਆ ਵੀ ਇਹ ਕੋਈ ਨਵਾਂ ਬੰਦਾ ਆਇਆ। ਉਹਨੂੰ ਹੱਥ ਮਾਰ ਕੇ ਬੁਲਾ ਲਿਆ। ਬੁਲਾਇਆ ਤਾਂ ਉਹਨੂੰ ਕਹਿਣ ਲੱਗੀ ਵੀ ਲੱਗਦਾ ਤੂੰ ਸ਼ਹਿਰ 'ਚ ਨਵਾਂ ਆਇਆ। ਉਹ ਕਹਿੰਦਾ ਹਾਂ। ਕਹਿੰਦੀ ਸਾਡੇ ਇਹ ਰੀਤ ਹੈ ਵੀ ਜਿਹੜਾ ਵੀ ਬੰਦਾ ਨਵਾਂ ਆਉਂਦਾ, ਅਸੀਂ ਸੋਨੇ ਦੇ ਗਲਾਸ 'ਚ ਉਹਨੂੰ ਦੁੱਧ ਪਿਲਾਉਂਦੇ ਹੁੰਦੇ ਹਾਂ।
ਉਹ ਕਹਿੰਦਾ ਵੀ ਠੀਕ ਹੈ, ਪੀ ਲੈਂਦਾ। ਭਾਈ ਉਹਨੂੰ ਮੰਜੇ 'ਤੇ ਬਿਠਾ ਲਿਆ। ਮੰਜੇ ਦੇ ਹੇਠਾਂ ਬਿੱਲੀ ਬਿਠਾਈ ਹੋਈ ਸੀ ਉਹਨੇ, ਉਹ ਬਿੱਲੀ ਰੱਖੀ ਹੋਈ ਸੀ, ਉਹਨੂੰ ਪੜ੍ਹਾ ਕੇ ਰੱਖਿਆ ਹੋਇਆ ਸੀ, ਸਿਖਾਈ ਹੋਈ ਸੀ ਜਿਵੇਂ। ਜਦੋਂ ਮੁੰਡੇ ਨੇ ਦੁੱਧ ਪੀ ਕੇ ਗਲਾਸ ਹੇਠਾਂ ਧਰਤਾ, ਬਿੱਲੀ ਚੱਕ ਕੇ ਗਲਾਸ ਲੈ ਗਈ, ਜਾ ਕੇ ਉਹਦੇ ਜਹਾਜ਼ 'ਚ ਧਰ ਆਈ। ਤਾਂ ਜਦੋਂ ਮੁੰਡਾ ਜਾਣ ਲੱਗਿਆ, ਉਹ ਔਰਤ ਕਹਿਣ ਲੱਗੀ, ਮੇਰਾ ਗਲਾਸ ਤਾਂ ਦੇ ਜਾ। ਉਹ ਕਹਿੰਦਾ, ਗਲਾਸ ਤਾਂ ਦੇਖ ਮੈਂ ਤੇਰਾ ਹੇਠਾਂ ਦੇ ਪਿਆ ਧਰਤਾ। ਉਹ ਕਹਿੰਦੀ, ਦਿਖਾ ਕਿੱਥੇ ਹੈ? ਭਾਈ ਉਹਨੇ ਰੌਲਾ ਪਾਤਾ, ਕਹਿੰਦੀ ਮੇਰਾ ਸੋਨੇ ਦਾ ਗਲਾਸ ਚੁਰਾ ਕੇ ਲੈ ਚੱਲਿਆ, ਦਵਾਓ। ਕਹਿੰਦੀ ਮੈਂ ਤਾਂ ਸਮਾਂ ਇਹਨੂੰ ਦੁੱਧ ਪਿਆਇਆ। ਕਹਿੰਦੀ ਉਹ ਭਾਈ ਉੱਥੇ ਇੱਕ ਸੀਗਾ ਕਤਵਾਲ ਕੋਈ, ਉਹਨੇ ਕੋਤਵਾਲ ਨੇ ਸੁਣ ਲਈ ਰੌਲਾ ਪਾਉਂਦੀ, ਆ ਗਿਆ, ਆ ਕੇ ਉਹ ਮੁੰਡਾ ਫੜ ਲਿਆ। ਉਹਨੂੰ ਕਹਿਣ ਲੱਗੀ, ਕੋਤਵਾਲ ਸਾਹਿਬ, ਇਹਦੇ ਜਹਾਜ਼ ਦੀ ਤਲਾਸ਼ੀ ਲੈ ਕੇ ਆਓ। ਕਹਿੰਦੀ ਜ਼ਰੂਰ ਇਹਨੇ ਵੀ ਕਿਸੇ ਆਪਦੇ ਬੰਦੇ ਦੇ ਰਾਹੀਂ ਉੱਥੇ ਭੇਜਤਾ ਹੋਣਾ ਗਲਾਸ। ਤਾਂ ਭਾਈ ਜਦੋਂ ਉਹ ਗਿਆ, ਜਹਾਜ਼ ਦੇ ਵਿੱਚੋਂ ਗਲਾਸ ਲੱਭ ਗਿਆ। ਉਹ ਕਹਿੰਦੀ, ਦੇਖਿਆ, ਮੈਂ ਕਿਹਾ ਨਹੀਂ ਤੀ ਵੀ ਇਹ ਤਾਂ ਚੋਰ ਹੈ ਕੋਈ। ਤਾਂ ਹੁਣ ਭਾਈ ਉਹਨੂੰ ਰਾਜੇ ਕੋਲ ਲੈ ਗਿਆ ਕੋਤਵਾਲ। ਲੱਗਿਆ ਹੋਇਆ ਤਾਂ ਰਾਜੇ ਨੇ ਤਾਂ ਉਹਨੂੰ ਛੇ ਮਹੀਨੇ ਦੀ ਸਜ਼ਾ ਕਰਤੀ। ਚਲੋ ਜੀ, ਛੇ ਮਹੀਨੇ ਜੇਲ੍ਹ 'ਚ ਹੋ ਹੋ ਗਏ। ਉੱਧਰੋਂ ਘਰੇ ਫਿਕਰ ਹੈ ਵੀ ਇਹੋ ਜਿਹਾ ਕਿਹੜਾ ਵਪਾਰ ਹੈ ਜਿਹੜਾ ਆਇਆ ਹੀ ਨਹੀਂ, ਉਹ ਤਾਂ ਬਹੁਤ ਛੇ ਮਹੀਨੇ ਲੱਗ ਗਏ। ਤਾਂ ਉੱਧਰੋਂ ਜਦੋਂ ਉਹ ਛੇ ਮਹੀਨਿਆਂ ਬਾਅਦ ਨਿਕਲਿਆ ਜੇਲ੍ਹ 'ਚੋਂ, ਤਾਂ ਉਹਨੂੰ ਇੱਕ ਬੰਦਾ ਮਿਲਿਆ। ਉਹ ਕਹਿਣ ਲੱਗਿਆ ਵੀ, ਉਹਨੂੰ ਕਹਿਣ ਲੱਗਿਆ, ਕਹਿੰਦਾ ਵੀ ਇਹ ਸ਼ਹਿਰ ਕਿਹਾ ਜਿਹਾ, ਕਹਿੰਦਾ ਮੈਨੂੰ ਊਈਂ ਊਈਂ ਜੇਲ੍ਹ ਕਰਾਤੀ ਲੈ ਛੇ ਮਹੀਨੇ, ਕਹਿੰਦਾ ਮੈਂ ਤਾਂ ਉਰੇ ਬਿਜ਼ਨਸ ਕਰਨ ਆਇਆ ਸੀ ਆਪਦਾ। ਉਹ ਕਹਿੰਦਾ, ਭਾਈ ਇਹ ਸਾਰਾ ਸ਼ਹਿਰ ਠੱਗਾਂ ਦਾ, ਵੀ ਇੱਥੇ ਤਾਂ ਚੁਸਤ ਬੰਦਾ ਹੀ ਰਹਿ ਸਕਦਾ। ਉਹ ਕਹਿੰਦਾ ਵੀ ਮੈਂ ਤਾਂ ਵਪਾਰ ਕਰਨਾ। ਉਹ ਕਹਿੰਦਾ, ਤੂੰ ਛੱਡ ਵਪਾਰ ਨੂੰ, ਤੂੰ ਐਂ ਕਰ, ਕਹਿੰਦਾ ਵੀ ਮੈਂ ਗਾਉਣਾ ਬਹੁਤ ਵਧੀਆ, ਵਧੀਆ ਪੈਸੇ ਬਣਦੇ ਨੇ ਮੈਨੂੰ, ਤੂੰ ਕਹਿੰਦਾ ਮੇਰੇ ਨਾਲ ਕੁੜੀ ਬਣ ਕੇ ਨੱਚ ਲਿਆ ਕਰੀਂ, ਕਹਿੰਦਾ ਆਪਾਂ ਅੱਧੋ ਅੱਧ ਪੈਸੇ ਕਰ ਲਿਆ ਕਰਾਂਗੇ। ਹੁਣ ਉਹ ਆਇਆ ਤੀ ਕਮਾਉਣ ਹੀ। ਭਾਈ ਉਹ ਤਾਂ ਉਹ ਮੰਨ ਗਿਆ ਮੁੰਡਾ, ਕਹਿੰਦਾ ਵੀ ਠੀਕ ਹੈ। ਭਾਈ ਉਹ ਤਾਂ ਬਣ ਕੇ ਔਰਤਾਂ ਵਾਲੇ ਪਾ ਕੇ ਕੱਪੜੇ, ਘੁੰਡ ਕੱਢ ਕੇ ਉਹ ਤਾਂ ਨੱਚਦਾ, ਉਹ ਗਾਉਂਦਾ। ਹੁਣ ਉਹਨਾਂ ਨੇ ਤਾਂ ਆਹ ਤਰੀਕਾ ਕੱਢ ਲਿਆ, ਤਾਂ ਅੱਧੇ ਅੱਧੇ ਪੈਸੇ ਕਰ ਲਿਆ ਕਰਨ ਜਿੰਨੇ ਬਣਿਆ ਕਰਨ। ਉੱਧਰੋਂ ਉਹ ਕੁੜੀ ਨੇ ਸੋਚਿਆ ਵੀ ਉਹਨੂੰ ਤਾਂ ਬਹੁਤ ਟਾਈਮ ਹੋ ਗਿਆ, ਸੱਤ ਅੱਠ ਮਹੀਨੇ ਹੋ ਚੱਲੇ, ਆਪਦੇ ਸੱਸ ਸਹੁਰੇ ਨੂੰ ਕਹਿੰਦੀ, ਪਿਤਾ ਜੀ ਮੈਂ ਤੁਹਾਡੇ ਪੁੱਤ ਨੂੰ ਲੱਭ ਕੇ ਲਿਆਉਂਦੀ ਹਾਂ। ਸਹੁਰਾ ਕਹਿਣ ਲੱਗਿਆ ਵੀ ਬੇਟਾ ਤੂੰ ਕਿੱਥੇ ਜਾਵੇਂਗੀ, ਮੈਂ ਜਾਨਾ। ਉਹ ਕਹਿੰਦੀ ਨਹੀਂ ਮੈਂ ਜਾਊਂਗੀ, ਵੀ ਤੁਸੀਂ ਬਜ਼ੁਰਗ ਹੋ, ਤੁਸੀਂ ਘਰੇ ਰਹੋ, ਮੈਂ ਆਪੇ ਲੱਭ ਲਿਆਊਂ ਉਹਨੂੰ, ਅਤੇ ਵੀ ਮੈਨੂੰ ਤਿੰਨ ਜਹਾਜ਼ ਦੇ ਦਿਓ। ਭਾਈ ਉਹ ਲੈ ਗਿਆ, ਲੈ ਕੇ ਮੁੰਡਿਆਂ ਵਾਲੇ ਕੱਪੜੇ ਪਾ ਕੇ ਵਗ ਗਈ ਅਤੇ ਨਾਲ ਬੰਦੇ ਦੇ ਤੇ ਉਹਨੂੰ ਕਹਿਣ ਲੱਗਿਆ, ਇੱਕ ਕੁੱਤਾ ਦੇ ਤਾ, ਕਹਿੰਦਾ ਵੀ ਇਹ ਤੇਰੀ ਰਾਖੀ ਕਰੂਗਾ ਕੁੱਤਾ, ਵੀ ਇਹਨੂੰ ਨਾਲ ਲੈ ਜਾ। ਚਲੋ ਜੀ, ਹੁਣ ਉਹ ਬਾਗੀ ਤਿਆਰ ਹੋ ਕੇ ਮੁੰਡਿਆਂ ਵਾਲੇ ਪਾ ਕੇ ਕੱਪੜੇ, ਤਿੰਨ ਜਹਾਜ਼ ਨਾਲ ਉਹਦੇ ਸਿਪਾਹੀ ਲੈ ਕੇ ਬਾਗੀ ਗਈ। ਜਦੋਂ ਉਸੇ ਸ਼ਹਿਰ 'ਚ ਪਹੁੰਚ ਗਈ ਤਾਂ ਜਿਵੇਂ ਉਹ ਉੱਤਰ ਕੇ ਤੁਰੀ ਜਾਂਦੀ ਹੈ, ਉਵੇਂ ਹੀ ਪਹਿਲਾਂ ਉਹ ਆਇਆ ਅੱਖ ਵਾਲਾ, ਉਹਦੇ ਲਵੇ ਆਇਆ, ਕਹਿੰਦਾ ਅੱਜ ਤੂੰ ਆਇਆ? ਕਹਿੰਦਾ ਠੀਕ ਹੈ, ਵਧੀਆ ਹੈ, ਮੇਰੀ ਅੱਖ ਮੋੜੋ, ਕਹਿੰਦਾ ਤੇਰੇ ਪਿਓ ਨੇ ਪੰਜ ਸੌ 'ਚ ਰੱਖੀ ਹੋਈ ਹੈ। ਉਹਦੇ ਨਾਲ ਸੀ ਦੋ ਸਿਪਾਹੀ ਉਹਦੇ ਆਪਦੇ ਬੰਦੇ। ਉਹ ਕਹਿਣ ਲੱਗੀ ਵੀ ਅੱਖਾਂ ਤਾਂ ਬਹੁਤ ਪਈਆਂ ਨੇ ਪਰ ਜਹਾਜ਼ 'ਚ ਪਈਆਂ ਨੇ। ਉਹ ਕਹਿੰਦਾ ਫਿਰ ਮੇਰੀ ਅੱਖ ਮੋੜੋ, ਆਹ ਫੜੋ ਪੰਜ ਸੌ ਰੁਪਈਆ। ਉਹ ਕਹਿੰਦੀ ਪੰਜ ਸੌ ਤਾਂ ਉਹਨੇ ਲੈ ਲਿਆ ਉਹ ਤੋਂ। ਨਾਲ ਦੇ ਸਿਪਾਹੀ ਨੂੰ ਕਹਿੰਦੀ ਵੀ ਐਂ ਕਰੋ, ਇਹਦੀ ਅੱਖ ਵਾਪਸ ਕਰ ਦਿਓ। ਉਹ ਕਹਿਣ ਲੱਗੇ ਵੀ ਅੱਖ ਫਿਰ ਇੰਨੀਆਂ ਚੋਂ ਕਿਵੇਂ ਪਤਾ ਲੱਗੂ ਵੀ ਇਹਦੀ ਅੱਖ ਕਿਹੜੀ ਹੈ? ਉਹ ਕਹਿੰਦੀ ਲੈ ਇਹਦੇ 'ਚ ਕੀ ਹੈ, ਇਹਦੀ ਦੂਜੀ ਅੱਖ ਕੱਢੋ, ਕਹਿੰਦੀ ਚਾਕੂ ਮਾਰੋ ਕੱਢੋ ਅਤੇ ਉਹਦੇ ਨਾਲ ਮਿਲਾ ਲਿਆਓ। ਭਾਈ ਉਹ ਤਾਂ ਪਾਰ ਗਿਆ ਬੰਦਾ, ਕਹਿੰਦਾ ਨਾ ਨਾ ਮੈਂ ਤਾਂ ਨਾ ਆਪਦੀ ਅੱਖ ਲਵਾਂ, ਕਹਿੰਦਾ ਨਾ ਅੱਖ ਕਢਾਵਾਂ, ਸਗੋਂ ਉਹਨੂੰ ਪੰਜ ਸੌ ਦੇ ਗਿਆ। ਤਾਂ ਇਵੇਂ ਜਿਵੇਂ ਗਾਹਾਂ ਉਹ ਆਉਂਦਾ ਲਾਂਗੜਾ ਬੰਦਾ, ਉਹਦੇ ਨਾਲ ਬਣੀ ਐਵੇਂ ਹੀ, ਕਹਿੰਦਾ ਮੇਰੀ ਲੱਤ ਮੋੜੋ। ਉਹ ਕਹਿੰਦੀ ਵੀ ਲੱਤਾਂ ਤਾਂ ਬਹੁਤ ਪਈਆਂ ਨੇ, ਕਹਿੰਦੀ ਜਾ ਸਿਪਾਹੀ ਇਹਦੀ ਆਹ ਲੱਤ ਵੀ ਵੱਢ ਲੈ, ਕਹਿੰਦੀ ਇਹਦੇ ਨਾਲ ਦੀ ਮਿਲਿਆ ਕੇ ਲਿਆ ਦੇ। ਭਾਈ ਉਹ ਵੀ ਪੰਜ ਸੌ ਦੇ ਕੇ ਵਗ ਗਿਆ। ਤਾਂ ਹੁਣ ਉਹ ਗਾਹਾਂ ਔਰਤ ਉਹਨੂੰ ਵੀ ਦੇਖ ਰਹੀ ਹੈ ਦੂਰੋਂ ਖੜ੍ਹੀ, ਹੱਥ ਮਾਰ ਕੇ ਬੁਲਾ ਲਿਆ। ਕਹਿੰਦੀ ਤੂੰ ਨਵਾਂ ਆਇਆ? ਕਹਿੰਦਾ ਹਾਂ ਮੈਂ ਤਾਂ ਪਹਿਲੀ ਵਾਰ ਆਇਆ। ਕਹਿੰਦੀ ਕਹਿੰਦੀ ਫਿਰ ਸਾਡੇ ਰਿਵਾਜ ਆ ਵੀ ਅਸੀਂ ਸੋਨੇ ਦੇ ਗਲਾਸ 'ਚ ਦੁੱਧ ਪ ਪਿਆਉਂਦੇ ਹਾਂ, ਸਾਡੀ ਰੀਤ ਰੀਤ ਹੈ। ਉਹ ਕਹਿੰਦਾ ਲੈ ਪੀ ਲੈਂਦਾ, ਕੁੜੀ ਕਹਿਣ ਲੱਗੀ ਵੀ ਪੀ ਲੈਂਦਾ। ਭਾਈ ਉਵੇਂ ਹੀ ਉਹਦੇ ਨਾਲ ਕਰਿਆ। ਅਤੇ ਜਦੋਂ ਦੁੱਧ ਪੀ ਕੇ ਉਹਨੇ ਧਰਿਆ ਗਲਾਸ, ਬਿੱਲੀ ਚੱਕ ਕੇ ਲੈ ਗਈ। ਗਾਹਾਂ ਜਦੋਂ ਗਈ ਜਹਾਜ਼ 'ਚ ਧਰਨ ਤਾਂ ਮੂਹਰੇ ਕੁੱਤਾ ਖੜ੍ਹਾ, ਕੁੱਤਾ ਜਿਉਂ ਲੱਗਿਆ ਭੌਂਕਣ, ਬਿੱਲੀ ਤਾਂ ਮਗਰੇ ਮੁੜ ਆਈ। ਆਈ ਹੋਈ ਤਾਂ ਹੁਣ ਉਹ ਕਹਿੰਦੀ ਮੇਰਾ ਜ ਦਿਓ, ਕਹਿੰਦੀ ਗਲਾਸ ਸੋਨੇ ਦਾ। ਉਹ ਕਹੇ ਮੈਂ ਇੱਥੇ ਧਰਿਆ। ਉਹਨੂੰ ਫੇਰ ਉਵੇਂ ਰੌਲਾ ਪਾ ਕੇ ਫਸਾਉਣ ਲੱਗੀ। ਕਹਿੰਦੀ ਇਹਦਾ ਜਹਾਜ਼ ਦੇਖ ਕੇ ਆਓ, ਕਹਿੰਦੀ ਜ਼ਰੂਰ ਜਹਾਜ਼ 'ਚ ਲੈ ਕੇ ਕਿਸੇ ਬੰਦੇ ਨੂੰ ਦੇ ਕੇ ਤੋਰਿਆ ਹੋਊ, ਜਹਾਜ਼ ਦੀ ਤਲਾਸ਼ੀ ਲਵੋ।
ਭਾਈ ਉਹ ਕੋਤਵਾਲ ਨੇ ਜਹਾਜ਼ ਦੀ ਤਲਾਸ਼ੀ ਲਈ, ਆ ਕੇ ਕਹਿੰਦੇ ਵੀ ਕਿਤੇ ਹੈ ਨਹੀਂ, ਉੱਥੇ ਤਾਂ ਮਿਲਿਆ ਨਹੀਂ ਜਹਾਜ਼। ਉਹ ਬੜੀ ਹੈਰਾਨ ਵੀ ਬਿੱਲੀ ਤਾਂ ਲੈ ਕੇ ਗਈ ਹੈ। ਉਹ ਕੁੜੀ ਕਹਿਣ ਲੱਗੀ, ਕਹਿੰਦੀ ਰੁਕੋ ਕੋਤਵਾਲ ਸਾਹਿਬ, ਕਹਿੰਦੀ ਮੇਰੇ ਜਹਾਜ਼ ਦੀ ਤਾਂ ਤਲਾਸ਼ੀ ਲੈ ਲਈ, ਹੁਣ ਇਹਦੇ ਘਰ ਦੀ ਵੀ ਲਓ, ਖਬਰ ਇਹਨੇ ਅੰਦਰ ਹੀ ਲੁਕੋਇਆ ਹੋਵੇ ਜੇ ਆਪਦਾ ਗਲਾਸ। ਭਾਈ ਜਦੋਂ ਉਹਦਾ ਫਰੋਲਿਆ ਘਰ ਸਾਰਾ ਤਾਂ ਉੱਥੋਂ ਗਲਾਸ ਥ ਥਿਆ ਗਿਆ। ਉਹ ਕਹਿੰਦੀ ਹੁਣ ਇਹਨੂੰ ਕਰੋ ਜੇਲ੍ਹ 'ਚ। ਚਲੋ ਜੀ, ਉਹਨਾਂ ਨੇ ਉਹ ਔਰਤ ਜੇਲ੍ਹ 'ਚ ਕਰਤੀ, ਰਾਜੇ ਲਵੇ ਲੈ ਗਿਆ ਵੀ ਇਹ ਐਂ ਠੱਗਦੀ ਹੈ ਲੋਕਾਂ ਨੂੰ, ਝੂਠ ਬੋਲਦੀ ਹੈ, ਤਾਂ ਉਹ ਜੇਲ੍ਹ 'ਚ ਕਰਤੀ। ਤਾਂ ਹੁਣ ਉਹ ਗਾਹਾਂ ਗਈ ਜਦੋਂ ਕੁੜੀ, ਤਾਂ ਬਹੁਤ ਇਕੱਠ ਹੋਇਆ ਹੋਇਆ, ਉਹਦੇ ਘਰ ਵਾਲਾ ਕੁੜੀ ਬਣਿਆ ਹੋਇਆ ਨੱਚ ਰਿਹਾ। ਉਹ ਵੀ ਖੜ੍ਹ ਕੇ ਦੇਖਣ ਲੱਗ ਗਈ। ਜਦੋਂ ਦੇਖਣ ਲੱਗੀ ਤਾਂ ਉਹਨੂੰ ਸ਼ੱਕ ਪਿਆ ਵੀ ਇਹ ਜਿਹੜੀ ਕੁੜੀ ਨੱਚ ਰਹੀ ਹੈ ਵੀ ਇਹ ਕੁੜੀ ਨਹੀਂ ਹੈਗੀ। ਅਤੇ ਉਹ ਭਾਈ ਦੇਖੀ ਗਈ, ਕਦੇ ਉੱਧਰ ਜਾਵੇ ਕਦੇ ਉੱਧਰ ਜਾਵੇ, ਇਕੱਠ ਦੇ ਆਲੇ ਦੁਆਲੇ ਸਾਰੇ ਫਿਰ ਕੇ ਉਹਨੇ ਦੇਖਿਆ ਤਾਂ ਜਾਣੀ ਉਹਨੂੰ ਪੱਕਾ ਹੀ ਪਤਾ ਲੱਗ ਗਿਆ ਵੀ ਇਹ ਕੁੜੀ ਨਹੀਂ ਹੈ, ਇਹ ਆਦਮੀ ਹੈ। ਕਹਿੰਦੀ ਕਿਤੇ ਮੇਰੇ ਘਰ ਵਾਲਾ ਹੀ ਨਾ ਹੋਵੇ ਇਹ। ਸੋਚਦੀ ਸੋਚਦੀ ਭਾਈ ਉਹਨੂੰ ਕਹਿੰਦੀ, ਜਿਹੜਾ ਗਾਉਂਦਾ ਸੀ, ਕਹਿੰਦੀ ਵੀ ਇੱਕ ਮਿੰਟ ਮੈਂ ਇਹਦੇ ਨਾਲ ਕੋਈ ਗੱਲ ਕਰ ਲਾਂ। ਉਹ ਕਹਿੰਦਾ ਕਰ ਲੈ। ਭਾਈ ਉਹਦੀ ਬਾਂਹ ਫੜ ਕੇ ਉਹਨੂੰ ਕਹਿਣ ਲੱਗੀ ਵੀ ਪਾਸੇ 'ਤੇ ਲਿਜਾ ਕੇ, ਕਹਿੰਦੀ ਵੀ ਤੂੰ ਕੌਣ ਹੈ? ਕਹਿੰਦੀ ਤੂੰ ਨੱਚਦੀ ਬਹੁਤ ਸੋਹਣਾ ਹੈ। ਉਹ ਉਹਨੂੰ ਕਹਿਣ ਲੱਗੀ ਵੀ ਮੈਂ ਕੁੜੀ ਨਹੀਂ ਹੈਗੀ, ਮੁੰਡਾ, ਵੀ ਮੈਂ ਤਾਂ ਐਂ ਕਰਕੇ ਵੀ ਉਹਨੇ ਸਾਰੀ ਗੱਲਬਾਤ ਦੱਸੀ ਸ਼ੁਰੂ ਤੋਂ ਲੈ ਕੇ ਉੱਥੇ ਤੱਕ ਦੀ, ਮੇਰੇ ਨਾਲ ਐਂ ਐਂ ਹੋਇਆ। ਉਹ ਭਾਈ ਉਹਨੇ ਨਹੀਂ ਪਛਾਣੀ ਵੀ ਇਹ ਮੇਰੇ ਘਰ ਵਾਲੀ ਆ, ਕਿ ਉਹਦੇ ਮੁੰਡਿਆਂ ਵਾਲੇ ਕੱਪੜੇ ਪਾਏ ਹੋਏ ਸੀ। ਉਹ ਕਹਿਣ ਲੱਗੀ ਵੀ ਲੈ ਤੂੰ ਆਪਦੇ ਕੱਪੜੇ ਪਾ ਲੈ, ਬਦਲ ਕੱਪੜੇ, ਤੂੰ ਮੁੰਡਾ ਤਾਂ ਮੁੰਡਾ ਹੀ ਬਣ ਕੇ ਰਹਿ, ਵੀ ਮੇਰੇ ਨਾਲ ਚੱਲ, ਤੈਨੂੰ ਮੈਂ ਕੰਮ ਦੇਊਂ ਬਹੁਤ। ਭਾਈ ਉਹਨੇ ਆਪਦੇ ਕੱਪੜੇ ਬਦਲੇ, ਉਹ ਕੁੜੀ ਨੇ ਚੱਕ ਕੇ ਉਹ ਕੱਪੜੇ ਆਪ ਲੈ ਲਏ, ਬੈਗ 'ਚ ਪਾ ਲਏ, ਪਾ ਕੇ ਉਹਨੂੰ ਜਹਾਜ਼ 'ਤੇ ਲੈ ਗਈ। ਉਹਨੂੰ ਉੱਥੇ ਲਿਜਾ ਕੇ ਕਹਿਣ ਲੱਗੀ ਵੀ ਐਂ ਕਰ ਵੀ ਆਹ ਮੇਰੇ ਤਿੰਨ ਜਹਾਜ਼ ਖੜ੍ਹੇ ਨੇ, ਵੀ ਮੈਨੂੰ ਹੈ ਬਹੁਤ ਜ਼ਰੂਰੀ ਕੰਮ, ਤੂੰ ਇਹਨਾਂ ਦੀ ਰਾਖੀ ਕਰ। ਅਤੇ ਉਹ ਕਹਿੰਦਾ ਮੈਨੂੰ ਫਾਇਦਾ ਕੀ ਹੋਊ? ਕਹਿੰਦੀ ਤੈਨੂੰ ਫਾਇਦਾ ਇਹ ਹੋਊ ਵੀ ਜੇ ਤਾਂ ਮੈਂ ਵਾਪਸ ਆ ਗਈ ਛੇਤੀ ਵੀ ਮੈਂ ਆ ਗਿਆ ਵਾਪਸ, ਫੇਰ ਤਾਂ ਮੈਂ ਤੈਨੂੰ ਤੇਰੀ ਤਨਖਾਹ ਦੇ ਦੂੰ ਜਿੰਨੇ ਦਿਨ ਰਹੇਗਾ, ਵੀ ਨਹੀਂ ਇਹ ਤਿੰਨੇ ਜਹਾਜ਼ ਤੇਰੇ, ਜੇ ਮੈਂ ਨਾ ਆਇਆ ਤਿੰਨੇ ਜਹਾਜ਼ ਤੇਰੇ, ਇੱਕ ਹਫ਼ਤਾ ਉਡੀਕ ਲਈ ਮੈਨੂੰ। ਭਾਈ ਉਹ ਕਹਿੰਦਾ ਵੀ ਠੀਕ ਹੈ। ਤਾਂ ਹੁਣ ਆਉਣਾ ਜਾਣਾ ਕਿਹਨੇ ਤੀ, ਉਹ ਤਾਂ ਆਪਦੇ ਘਰੇ ਜਾ ਵੜੀ। ਜਾ ਕੇ ਮਾਂ ਪਿਓ ਨੂੰ ਦੱਸਿਆ ਵੀ ਮੈਨੂੰ ਮਿਲ ਗਿਆ ਤੁਹਾਡਾ ਪੁੱਤ, ਵੀ ਉਹ ਆ ਰਿਹਾ। ਤਾਂ ਹੁਣ ਉਹਨੇ ਹਫ਼ਤਾ ਉਡੀਕਿਆ, ਜਦੋਂ ਦੇਖਿਆ ਵੀ ਉਹ ਤਾਂ ਮੁੜ ਕੇ ਨਹੀਂ ਆਇਆ ਬੰਦਾ, ਤਾਂ ਤਿੰਨੇ ਜਹਾਜ਼ ਉਹਦੇ ਵਾਲੇ, ਤਿੰਨੇ ਆਪਦੇ ਵਾਲੇ ਲੈ ਕੇ ਘਰ ਨੂੰ ਵਗ ਗਿਆ। ਲਗੇ ਲੱਗਿਆ ਜਦੋਂ ਘਰੇ ਪਹੁੰਚਿਆ ਤਾਂ ਮਾਂ ਪਿਓ ਨੂੰ ਕਹਿਣ ਲੱਗਿਆ, ਨਾਲੇ ਘਰ ਵਾਲੀ ਨੂੰ, ਵੀ ਮੈਂ ਆ ਲਿਆਇਆ ਹੁਣ ਤਿੰਨ ਜਹਾਜ਼ ਬਣਾ ਲਿਆਂਦੇ, ਕਹਿੰਦਾ ਕਮਾਈ ਨਾਲ, ਇੰਨੇ ਮਹੀਨੇ ਹੋ ਗਏ, ਕਹਿੰਦਾ ਮੈਨੂੰ ਅੱਠ ਨੌ ਮਹੀਨੇ ਹੋ ਗਏ, ਤਿੰਨ ਜਹਾਜ਼ ਲਗਿਆ ਤੀ, ਕਹਿੰਦਾ ਪਿਤਾ ਜੀ ਦੇਖੋ ਛੇ ਲੈ ਕੇ ਆਇਆ, ਦੇਖ ਆਓ ਜਾ ਕੇ। ਉਹ ਕਹਿਣ ਲੱਗੇ ਵੀ ਵਾਹ, ਤਾਂ ਬਹੁਤ ਵਧੀਆ। ਉਹ ਕੁੜੀ ਵੀ ਕਹਿੰਦੀ ਕਹਿੰਦੀ ਬੜਾ ਬਹਾਦਰ ਦੇਖਿਆ ਤੂੰ ਤਾਂ। ਉਹਨੂੰ ਕਹਿੰਦਾ ਹੁਣ, ਕਹਿੰਦਾ ਜਿੰਨੇ ਅੱਠ ਨੌ ਮਹੀਨਿਆਂ ਦਾ ਮੈਂ ਗਿਆ ਹੋਇਆ ਦਿਨ ਗਿਣ ਲੈ, ਕਹਿੰਦਾ ਸੌ ਦੇ ਹਿਸਾਬ ਨਾਲ ਤੇਰੇ ਛਿੱਤਰ ਲਾਉਣੇ ਨੇ। ਉਹ ਕਹਿੰਦੀ ਮੈਂ ਤਾਂ ਹਾਂ ਲਾ ਦੀ, ਕਹਿੰਦੀ ਜ਼ਰੂਰ ਖਾਊਂਗੀ, ਪਰ ਕਹਿੰਦੀ ਇੱਕ ਮੇਰੇ ਕੋਲ ਆ ਉਰੇ ਅੰਦਰ। ਜਦੋਂ ਗਈ, ਉਹਨੇ ਖੋਲ੍ਹਿਆ ਬੈਗ, ਉਹ ਕੱਪੜੇ ਉਹਨੂੰ ਫੜਾਤੇ ਕੁੜੀਆਂ ਵਾਲੇ ਜਿਹੜੇ ਉਹਦੇ ਪਾਏ ਪਾ ਕੇ ਨੱਚਦਾ ਸੀ। ਉਹਨੂੰ ਫੜਾ ਕੇ ਕੱਪੜੇ ਕਹਿਣ ਲੱਗੀ ਵੀ ਆਹ ਪਾ ਕੇ ਮੇਰੇ ਛਿੱਤਰ ਮਾਰੇਗਾ ਕਿ ਐਂ ਮਾਰੇਗਾ ਜਿਵੇਂ ਖੜ੍ਹਾ, ਕਿੰਨੇ ਮਾਰੇਗਾ ਦਿਨ ਗਿਣ ਲੈ। ਭਾਈ ਉਹ ਬੇਸ਼ਰਮ ਹੋ ਗਿਆ। ਉਹਨੂੰ ਕਹਿੰਦੀ ਸਿਆਣ ਲੈ ਕੱਪੜੇ, ਤੂੰ ਕਹਿੰਦੀ ਗਿਆ ਤੀ ਕਮਾਉਣ, ਉਹ ਤਿੰਨ ਜਹਾਜ਼ ਤੈਨੂੰ ਮੈਂ ਦਿੱਤੇ ਨੇ, ਕਹਿੰਦੀ ਕਿ ਤੂੰ ਦੱਸ, ਕਹਿੰਦੀ ਕੀ ਕਮਾ ਕੇ ਲਿਆਇਆ। ਭਾਈ ਉਹਦੇ ਪੈਰੀਂ ਡਿੱਗ ਪਿਆ, ਕਹਿੰਦਾ ਹਾੜੇ ਮੇਰੇ ਮਾਂ ਪਿਓ ਨੂੰ ਨਾ ਕਿਸੇ ਹੋਰ ਨੂੰ ਇਹ ਗੱਲ ਨਾ ਦੱਸੀ, ਕਹਿੰਦਾ ਤੇਰੇ ਮੇਰੇ 'ਚ ਹੀ ਰਹੇ ਵੀ ਮੈਂ ਨੱਚ ਕੁੜੀ ਬਣ ਕੇ ਨੱਚਦਾ ਸੀ ਉੱਥੇ। ਤਾਂ ਹੁਣ ਉਹ ਕਹਿੰਦੀ ਲਾ ਛਿੱਤਰ, ਉਹ ਕਹਿੰਦਾ ਨਾ, ਕਹਿੰਦਾ ਆਪਾਂ ਪਿਆਰ ਨਾਲ ਰਹਾਂਗੇ, ਮੈਂ ਤੇਰਾ ਘਰ ਵਾਲਾ, ਤੂੰ ਮੇਰੀ ਪਤਨੀ ਹੈ, ਕਹਿੰਦਾ ਤੈਨੂੰ ਬਹੁਤ, ਕਹਿੰਦਾ ਸਾਰੇ ਸੁੱਖ ਦੇਊਂਗਾ, ਕਹਿੰਦਾ ਮੈਥੋਂ ਤਾਂ ਬਹੁਤ ਵੱਡੀ ਗਲਤੀ ਸੀ, ਕਹਿੰਦਾ ਮੇਰਾ ਦਿਮਾਗ ਹੀ ਖਰਾਬ ਹੋਇਆ ਹੋਇਆ ਸੀ। ਹੁਣ ਭਾਈ ਦੋਨੇ ਹੱਸਦੇ ਨੇ ਵੱਸਦੇ ਨੇ, ਚਾਰੇ ਜਾਣੇ ਰਹਿੰਦੇ ਨੇ। ਧੰਨਵਾਦ ਜੀ।